ਅਸੀਂ ਮਿਹਨਤ ਨਾਲ ਪੇਪਰ ਕਲੀਅਰ ਕਰਿਆ, ਚੰਗੇ ਨੰਬਰ ਲਏ, ਸਾਡੀ ਵੈਰੀਫਿਕੇਸ਼ਨ ਹੋਈ, ਸਾਰਾ ਕੁਝ ਅਸੀਂ ਇੱਕ ਨੰਬਰ 'ਚ ਕਰਿਆ, ਪਰ ਸਾਨੂੰ ਫਿਰ ਵੀ ਐਂਡ ਮੌਕੇ ਤੇ ਆ ਕੇ ਭਰਤੀ 'ਚੋਂ ਬਾਹਰ ਕੱਢ ਦਿੱਤਾ ਜਾਂਦਾ। ਸਾਡਾ ਕੀ ਕਸੂਰ ਹੈਗਾ?
ਸਰਕਾਰ ਕਹਿੰਦੀ ਸੀ ਵੀ ਅਸੀਂ ਪਾਲਿਸੀਆਂ ਚੇਂਜ ਕਰਾਂਗੇ, ਤਾਂ ਕਰੋ ਫਿਰ। ਉਹ ਜਿਹੜੀਆਂ ਪਾਲਿਸੀਆਂ ਨੇ ਉਹ ਰਗੜ ਕੇ ਫੋੜੇ ਤੇ ਲਾਉਣੀਆਂ ਨੇ। ਇੱਕ ਪਾਸੇ ਤਾਂ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਹੈਗਾ ਵੀ ਤੁਸੀਂ ਅਸੀਂ ਆਮ ਘਰਾਂ ਦੇ ਬੱਚੇ ਆਂਗੇ ਤੇ ਆਮ ਘਰਾਂ ਦੇ ਬੱਚਿਆਂ ਨੂੰ ਜਿਹੜੀ ਨੌਕਰੀ ਦਿੰਦੇ ਆਂਗੇ, ਠੀਕ ਹੈ, ਤੁਸੀਂ ਮੈਰਿਟ ਦੇ ਵਿੱਚ ਆਓ, ਤੁਹਾਨੂੰ ਕਿਸੇ ਸਿਫਾਰਸ਼ ਦੀ ਲੋੜ ਨਹੀਂ। ਇਹ ਹਵਾਈ ਗੱਲਾਂ ਨੇਗੀਆਂ, ਠੀਕ ਹੈ। ਉਹ ਆਏ ਹੋਏ ਨੇਗੇ ਡਰਾਮਾ ਉਹਦੇ ਚੋਂ, ਕੈਰੀਅਰ ਚੋਂ, ਉਹ ਉਹਨਾਂ ਨੂੰ ਉਦਾਂ ਦੀਆਂ ਗੱਲਾਂ ਮਤਲਬ ਜਚਾਉਣੇ ਆਉਂਦੀਆਂ ਨੇ ਕਿ ਇਸ ਕਰਕੇ ਜਿਹੜੀ ਰਿਐਲਿਟੀ ਹੈ ਗਰਾਊਂਡ ਲੈਵਲ ਦੀ, ਉਹ ਕੋਈ ਕੁਝ ਹੋਰ ਹੈਗੀ।
ਅਸੀਂ ਇੱਕ ਇੱਕ ਵੋਟ ਪਾਈ ਤਾਂ ਹੀ ਪਾਈ ਕਿ ਹਾਂ ਵਿਕਾਸ ਹੋਊਗਾ, ਠੀਕ ਹੈ, ਪਰ ਇਹ ਤਾਂ ਨਹੀਂ ਸੀਗਾ ਕਿ ਅਸੀਂ ਅੱਜ ਆਪਦੇ ਸਰਟੀਫਿਕੇਟ ਚੱਕੀ ਫਿਰਦੇ ਹਾਂ, ਸਾਡੇ ਸਰਟੀਫਿਕੇਟ ਰੱਦੀ ਦੇ ਪਾਏ ਹੋਏ ਗਏ ਹੈ।
ਵੀ ਇਹਨਾਂ ਦਾ ਬਸ ਧੂੜੀ ਟੱਟੂ ਉਡਾਇਆ ਪਿਆ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਹੈਗੇ ਵੀ ਹਜੇ ਵੀ ਮੌਕਾ 1.5 ਸਾਲ ਦਾ, ਜੇ ਕੋਈ ਹੱਲ ਕੱਢ ਸਕਦੇ ਤਾਂ ਕੱਢ ਲਓ, ਨਹੀਂ ਲੋਕ ਇਹ ਮਨ ਦੇ ਵਿੱਚ ਧਾਰ ਲੈਣਗੇ ਸਾਲ 1.5 ਸਾਲ ਦੇ ਵਿੱਚ ਵੀ ਕਰਨਾ ਕੀ ਹੈਗਾ।
ਪਹਿਲਾਂ ਇਹਨਾਂ ਨੇ ਟੀਚਰ ਕੁੱਟੇ, ਉਸ ਤੋਂ ਬਾਅਦ ਸਾਨੂੰ ਕੁੱਟਿਆ, ਠੀਕ ਹੈ, ਉਸ ਤੋਂ ਬਾਅਦ ਕਈਆਂ ਨੂੰ ਕੁੱਟਿਆ। ਮੀਟਿੰਗ ਲੈਣ ਵਾਸਤੇ ਇੰਨੇ ਧੱਕੇ ਖਾਣ ਦੇ ਬਾਵਜੂਦ ਮੀਟਿੰਗਾਂ ਮਿਲਦੀਆਂ, ਫਿਰ ਅਗਾਂਹ ਮੀਟਿੰਗ ਮਿਲਦੀ ਹੈ ਤੇ ਲਾਸਟ ਮੀਟਿੰਗ ਵਾਲੇ ਟਾਈਮ ਤੇ ਆਹ ਕਹਿ ਦਿੱਤਾ ਜਾਂਦਾ ਹੈ ਕਿ ਮੰਤਰੀ ਸਾਹਿਬ ਅੱਜ ਬਿਜੀ ਹੈਗੇ ਆ ਜਾਂ ਉਹ ਕਿਤੇ ਹੋਰ ਨਿਕਲ ਗਏ ਆ।
ਜਿਹੜੇ ਤੁਸੀਂ ਸੱਥਾਂ ਦੇ ਵਿੱਚ ਗੱਲਾਂ ਕੀਤੀਆਂ ਦੀਆਂ ਕਿ ਵੀ ਸਰਕਾਰ ਬਦਲਾਂਗੇ ਜੀ, ਤਬਦੀਲੀ ਹੋਊਗੀ, ਇਨਕਲਾਬ ਆਊਗਾ, ਭਗਤ ਸਿੰਘ ਦੇ ਤੁਰਲੇ ਵਾਲੀ ਪੱਗ ਬੰਨ੍ਹ ਕੇ, ਹੈ ਨਾ, ਇਨਕਲਾਬ ਨਹੀਂ ਆਇਆ ਕਰਦੇ। ਇਨਕਲਾਬ ਉਹਨਾਂ ਦੇ ਵਿਚਾਰਾਂ ਤੇ ਖੜਨਾ ਪੈਂਦਾ ਹੈਗਾ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। 2023 ਦੇ ਵਿੱਚ ਸਹਾਇਕ ਲਾਈਨਮੈਨ ਦੀ ਇੱਕ ਭਰਤੀ ਆਉਂਦੀ ਹੈ। ਉਸ ਭਰਤੀ ਦੇ ਵਿੱਚ ਇਹਨਾਂ ਮੁੰਡਿਆਂ ਦੇ ਵੱਲੋਂ ਸਾਰੀ ਪ੍ਰਕਿਰਿਆ ਕੰਪਲੀਟ ਕੀਤੀ ਜਾਂਦੀ ਹੈ, ਵੈਰੀਫਿਕੇਸ਼ਨ ਤੱਕ ਹੋ ਜਾਂਦੀ ਹੈ, ਪਰ ਹਾਲੇ ਤੱਕ ਇਹਨਾਂ ਨੂੰ ਜੁਆਇਨਿੰਗ ਲੈਟਰ ਨਹੀਂ ਦਿੱਤੇ ਗਏ। ਇਹਨਾਂ ਦੇ ਵੱਲੋਂ ਤਿੰਨ ਪੇਪਰ ਕਲੀਅਰ ਕਰ ਲਏ ਗਏ ਨੇ ਸਹਾਇਕ ਲਾਈਨਮੈਨ ਦੇ, ਪਰ ਹਾਲੇ ਤੱਕ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਬਾਈਆਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਬਾਈ ਜੀ, ਪੂਰਾ ਮਾਮਲਾ ਕੀ ਹੈ? ਕੀ ਭਰਤੀ ਹੋਈ ਸੀਗੀ ਤੁਹਾਡੀ?
ਮਾਮਲਾ ਇਹ ਹੈ ਜੀ, ਅਸੀਂ ਆਪਣੇ 300/1/23 ਦੀ ਇੱਕ ਨੋਟੀਫਿਕੇਸ਼ਨ ਆਈ ਤੀ ਬਿਜਲੀ ਬੋਰਡ ਦੇ ਵਿੱਚ। ਉਹ ਸਹਾਇਕ ਲਾਈਨਮੈਨ ਦੀ ਭਰਤੀ ਹੈਗੀ ਤੀਗੀ ਤੇ ਉਹਦੇ 'ਚ ਅਸੀਂ ਨੇ ਮਤਲਬ ਬਕਾਇਦਾ ਤੌਰ ਤੇ ਫਾਰਮ ਅਪਲਾਈ ਕੀਤਾ। ਫਾਰਮ ਅਪਲਾਈ ਕਰਨ ਤੋਂ ਬਾਅਦ ਅਸੀਂ ਨੇ ਪ੍ਰੋਪਰ ਜਿਹੜਾ ਐਗਜ਼ਾਮ ਦਿੱਤਾ, ਮੈਰਿਟ ਲਿਸਟ ਦੇ ਵਿੱਚ ਆਏ। ਉਸ ਤੋਂ ਬਾਅਦ ਚ ਸਾਡੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਆ, ਜਦੋਂ ਸਾਡੀ ਪਟਿਆਲੇ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਆ ਤਾਂ ਉੱਥੇ ਸਾਨੂੰ ਇਸ ਕਰਕੇ ਬਾਹਰ ਕੱਢ ਦਿੱਤਾ ਜਾਂਦਾ ਵੀ ਤੁਹਾਡੀ ਜਿਹੜੀ ਜੋ ਵੀ ਅੱਗੇ ਪ੍ਰਕਿਰਿਆ ਹੋਊਗੀ, ਕਾਲ ਕਰਨ ਦੀ ਹੋਊ ਜਾਂ ਮੇਲ ਕਰਨ ਦੀ ਹੋਊਗੀ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ। ਪਰ ਸਾਨੂੰ ਉਹਦੇ ਵਿੱਚ ਕੋਈ ਵੀ ਇਹਨਾਂ ਨੇ ਕਾਲ ਨਹੀਂ ਕੀਤੀ ਹੈਗੀ ਤੇ ਨਾ ਹੀ ਸਾਨੂੰ ਮਤਲਬ ਕੋਈ ਮਤਲਬ ਮੇਲ ਆਈ ਹੈਗੀ। ਇਸ ਕਰਕੇ ਅਸੀਂ ਬਕਾਇਦਾ ਤੌਰ ਤੇ ਡਿਪਾਰਟਮੈਂਟ 'ਚ ਵੀ ਮਿਲੇ ਤੇਗੇ ਤਾਂ ਉਹਨਾਂ ਨੇ ਸਾਨੂੰ ਮਤਲਬ ਗੱਲ ਹੈ ਜਿਹੜੀ ਡਾਵਾਂਡੋਲ ਕਰ ਦਿੱਤੀ ਹੈਗੀ ਕੋਈ ਮਤਲਬ ਪ੍ਰੋਪਰ ਹੱਲ ਕੱਢ ਕੇ ਨਹੀਂ ਦਿੱਤਾ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਵੀ ਜਿਹੜੀ ਇਹ ਭਰਤੀ ਦੀ ਪ੍ਰਕਿਰਿਆ ਹੈਗੀ, ਇਹ ਪ੍ਰੋਪਰ ਪਾਰਦਰਸ਼ੀ ਤਰੀਕੇ ਨਾਲ ਹੋਣੀ ਚਾਹੀਦੀ ਹੈਗੀ। 2500 ਜਿਹੜੀ ਵੈਕੈਂਸੀ ਨਿਕਲੀ ਸੀ, 2500 ਦੇ ਵਿੱਚੋਂ ਘੱਟੋ ਘੱਟ 1100 ਬੰਦੇ, 1190 ਨੂੰ ਜਿਹੜਾ ਜੁਆਇਨਿੰਗ ਲੈਟਰ ਮਿਲਿਆ ਗਾ।
ਇਹ ਕਿੰਨਾ ਟਾਈਮ ਹੋ ਗਿਆ ਇਹ ਜੁਆਇਨਿੰਗ ਲੈਟਰ ਦਿੱਤੇ ਨੂੰ?
ਜੁਆਇਨਿੰਗ ਲੈਟਰ ਲਗਭਗ ਹੀ ਸਾਲ ਤੋਂ ਉੱਤੇ ਹੋ ਗਿਆ ਇਹਨਾਂ ਨੂੰ, ਠੀਕ ਆ। 23 ਦੇ ਵਿੱਚ ਭਰਤੀ ਆਉਂਦੀ ਹੈਗੀ, 23 ਤੋਂ ਬਾਅਦ ਤੁਸੀਂ ਲਾ ਲਓ ਵੀ ਅੱਜ 26 ਚੱਲ ਰਿਹਾ ਹੈਗਾ ਤੇ ਹਜੇ ਤੱਕ ਕੋਈ ਇਹਨਾਂ ਨੇ ਮਤਲਬ ਇਦਾਂ ਦਾ ਸਾਨੂੰ ਜੁਆਇਨਿੰਗ ਲੈਟਰ ਨਹੀਂ ਦਿੱਤਾ ਹੈਗਾ ਜੀ।
ਇਹ ਮਤਲਬ ਤੁਹਾਨੂੰ ਇਸ਼ੂ ਕੀ ਦੱਸਿਆ ਜਾ ਰਿਹਾ ਕਿ ਤੁਹਾਡੀ ਜੁਆਇਨਿੰਗ ਕਿਉਂ ਨਹੀਂ ਕੀਤੀ ਜਾ ਰਹੀ?
ਜਿੱਥੇ ਤੱਕ ਸਾਨੂੰ ਇਸ਼ੂ ਲੱਗਦਾ ਜੀ, ਇਹਨਾਂ ਨੇ ਇਸ਼ੂ ਸਾਨੂੰ ਇਹ ਕ੍ਰੀਏਟ ਕੀਤਾ ਹੈਗਾ ਵੀ ਤੁਹਾਡੇ ਕੋਲ ਜਿਹੜੀ ਟ੍ਰੇਨਿੰਗ ਹੈਗੀ IT ਤੋਂ ਬਾਅਦ ਹੁੰਦੀ ਹੈਗੀ, ਉਹ ਟ੍ਰੇਨਿੰਗ ਤੁਹਾਡੇ ਕੋਲੇ ਬਾਹਰਲੇ ਡਿਪਾਰਟਮੈਂਟਾਂ ਦੀ ਹੈ, ਨਾ ਕਿ ਮਤਲਬ ਬਿਜਲੀ ਬੋਰਡ ਦੀ ਆ। ਉਹ ਕਹਿੰਦੇ ਵੀ ਅਸੀਂ ਬਿਜਲੀ ਬੋਰਡ ਨੂੰ ਐਲੀਜੀਬਲ ਮੰਨਦੇ ਆ, ਜਦੋਂ ਕਿ ਬਾਕੀ ਸਟੇਟਾਂ ਦੇ ਵਿੱਚ ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਤੁਹਾਡੇ ਕੋਲ IT ਹੋਣੀ ਚਾਹੀਦੀ ਆ ਤੇ ਨਾਲ ਅਪ੍ਰੈਂਟਿਸਸ਼ਿਪ ਹੋਣੀ ਚਾਹੀਦੀ ਆ, ਤੁਹਾਡੀ ਜਿਹੜੀ ਵੈਕੈਂਸੀ ਹੈਗੀ ਉਹ ਤੁਸੀਂ ਉਹਦੇ ਐਲੀਜੀਬਲ ਮੰਨੇ ਜਾਂਦੇ ਹੋ। ਹਾਲਾਂਕਿ ਜਿਹੜਾ PSPCL ਦੇ ਨਾਲ ਦਾ ਜਿਹੜਾ ਡਿਪਾਰਟਮੈਂਟ ਹੈ ਇਹਦਾ ਭਾਈਵਾਲ PSTCL, ਉਹਦੇ ਵਿੱਚ ਵੀ ਇਸ ਵਾਰ ਲਾਗੂ ਕੀਤਾ ਇਹਨਾਂ ਨੇ ਅਪ੍ਰੈਂਟਿਸਸ਼ਿਪ। ਪਹਿਲਾਂ ਜਿਹੜੀ IT ਹੁੰਦੀ ਸੀ, IT ਕਰਨ ਤੋਂ ਬਾਅਦ ਤੁਹਾਨੂੰ ਲਾਈਨਮੈਨ, ਸਹਾਇਕ ਲਾਈਨਮੈਨ ਦੀ ਪੋਸਟ ਆ ਜਿਹੜੀ ਉਹ ਮਿਲ ਜਾਂਦੀ ਹੁੰਦੀ ਸੀਗੀ। ਅਸੀਂ ਦੋ ਵਾਰੀ ਪੇਪਰ, ਤਿੰਨ ਵਾਰ ਕਲੀਅਰ ਕਰ ਲਿਆ, ਕੱਲ੍ਹ ਰਿਜ਼ਲਟ ਆਇਆ ਦੁਬਾਰੇ, ਉਹਦੇ ਵਿੱਚੋਂ ਵੀ ਅਸੀਂ ਚੰਗੇ ਨੰਬਰ ਲੈ ਕੇ ਮੈਰਿਟ ਦੇ ਵਿੱਚ ਆ ਰਹੇ ਹਾਂਗੇ ਤੇ ਉਹਦੇ ਤੇ ਸਾਨੂੰ ਲੱਗਦਾ ਵੀ ਸਾਡੇ ਨਾਲ ਫੇਰ ਜਿਹੜਾ ਵਧੀਕੀ ਹੋਊਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂਗੇ ਵੀ ਸਰਕਾਰ ਨੂੰ ਇਸ ਉੱਤੇ ਕੋਈ ਵਧੀਆ ਮਸਲਾ ਕੱਢਣਾ ਚਾਹੀਦਾ ਜੀ।
ਇਹ ਪੂਰਾ ਮਸਲਾ ਕੀ ਬਣਿਆ ਕਿ ਜਿਵੇਂ ਕਿ ਤੁਸੀਂ ਦੱਸ ਰਹੇ ਸੀ ਕਿ ਵਾਇਰਮੈਨ ਤੇ ਇਲੈਕਟ੍ਰੀਸ਼ੀਅਨ 'ਚ ਕੋਈ ਫਰਕ ਦੱਸਿਆ ਜਾ ਰਿਹਾ ਕਿ ਤੁਹਾਡਾ ਉਹ ਕੰਪਲੀਟ ਨਹੀਂ, ਇਹਦਾ ਕੀ ਮਾਮਲਾ ਹੈ ਪੂਰਾ?
ਦੇਖੋ ਜੀ, ਜਦੋਂ IT ਹੁੰਦੀ ਹੁੰਦੀ ਆ, ਉਹ ਇਲੈਕਟ੍ਰੀਸ਼ੀਅਨ ਦੀ ਹੁੰਦੀ ਹੁੰਦੀ ਆ। ਇਲੈਕਟ੍ਰੀਸ਼ੀਅਨ ਦੀ ITI ਹੋਣ ਤੋਂ ਬਾਅਦ ਤੁਹਾਨੂੰ ਉਦੋਂ ਬਾਅਦ ਵਿੱਚ ਇਹਦੀ ਟ੍ਰੇਨਿੰਗ ਕਰਨੀ ਪੈਂਦੀ ਹੈਗੀ। ਉਹ ਡਿਪਾਰਟਮੈਂਟ ਹੈ ਇਹਦੇ ਵਿੱਚ ਬਿਜਲੀ ਬੋਰਡ ਦੇ ਵਿੱਚ ਲਾਈਨਮੈਨ ਲਿਖ ਦਿੰਦਾ, ਜਦੋਂ ਕਿ ਸਬਜੈਕਟ ਸੇਮ ਨੇਗੇ, ਥਿਊਰੀ ਸੇਮ ਆ, ਪ੍ਰੈਕਟੀਕਲ ਸੇਮ ਆ, ਸਾਰੀਆਂ ਚੀਜ਼ਾਂ ਸੇਮ ਹੋਣ ਦੇ ਬਾਵਜੂਦ ਵੀ ਇਸ ਗੱਲ ਦੇ ਸਾਡੇ ਉੱਤੇ ਮਤਲਬ ਆਬਜੈਕਸ਼ਨ ਲਾ ਰਹੇ ਨੇ ਵੀ ਤੁਹਾਡੇ ਜਿਹੜੇ ਸਰਟੀਫਿਕੇਟ ਦੇ ਉੱਤੇ ਲਾਈਨਮੈਨ ਨਹੀਂ ਲਿਖਿਆ ਹੋਇਆ। ਜਿਹੜਾ ਸਰਟੀਫਿਕੇਟ ਮਿਲਦਾ ਦਿੱਲੀ ਤੋਂ, DGT ਤੋਂ ਮਿਲਦਾ ਹੈਗਾ, ਉਹ ਸੇਮ ਪ੍ਰਕਿਰਿਆ ਹੈਗੀ, ਉਹੀ ਅਥਾਰਟੀ ਜਿਹੜੀ ਦਿੰਦੀ ਹੈ ਲਾਈਨਮੈਨ ਤੇ ਉਹਨੂੰ ਇਲੈਕਟ੍ਰੀਸ਼ੀਅਨ ਨੂੰ, ਕੋਈ ਇਹਦੇ 'ਚ ਵਖਰੇਵਾ ਨਹੀਂ ਹੈਗਾ। ਇਸ ਕਰਕੇ ਇਹ ਸਾਨੂੰ ਕਿੰਤੂ ਪਰੰਤੂ ਕਰਨ ਦੇ ਲਈ ਮਤਲਬ ਬਾਹਰ ਕੱਢ ਦਿੰਦੇ ਹੈਗੇ ਹਰੇਕ ਵਾਰ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਠੀਕ ਹੈ। ਤੇ ਅਗਲੀ ਗੱਲ ਜਿਹੜੀ ਹੈਗੀ, ਜਿਵੇਂ ਕਿ ਹੁਣ ਰਿਜ਼ਲਟ ਆਇਆਗਾ, ਮੈਰਿਟ ਲਿਸਟ ਤਿਆਰ ਹੋ ਰਹੀ ਹੈਗੀ, ਤਾਂ ਉਹਦੇ 'ਚ ਅਸੀਂ ਆਪਣੇ ਜਿਹੜੇ ਆਪਣੇ ਬਿਜਲੀ ਮੰਤਰੀ ਤੇ ਹਰਭਜਨ ਸਿੰਘ ETO, ਉਹਨਾਂ ਨਾਲ ਵੀ ਗੱਲ ਕੀਤੀ। ਉਹ ਐਪਲੀਕੇਸ਼ਨ ਡਿਪਾਰਟਮੈਂਟ ਨੂੰ ਲਿਖ ਕੇ ਆਪਣੇ ਮਾਰਕ ਕਰਕੇ ਭੇਜਦੇ ਨੇਗੇ ਵੀ ਇਹ ਬੱਚਿਆਂ ਦਾ ਜਿਹੜਾ ਮਸਲਾ ਉਹ ਸੁਲਝਾਇਆ ਜਾਵੇ। ਹਾਲਾਂਕਿ ਇਹ CM ਸਾਹਿਬ ਨੂੰ ਵੀ ਮਿਲਿਆਂਗੇ, ਉਹਨਾਂ ਨੇ ਵੀ ਕਿਹਾ ਤੁਸੀਂ ETO ਸਾਹਿਬ ਨੂੰ ਮਿਲੋ ਜਾ ਕੇ। ਅਸੀਂ ETO ਸਾਹਿਬ ਨੂੰ ਮਿਲਦੇ ਹਾਂ ਜਾ ਕੇ, ਉਹ ਅੱਗੇ ਡਿਪਾਰਟਮੈਂਟ ਕੋਲੇ ਭੇਜਦੇ ਨੇਗੇ, ਤਾਂ ਉਹਦੇ 'ਚ ਉਹਨਾਂ ਦੇ ਡਿਪਾਰਟਮੈਂਟ ਨੇ ਕੋਈ ਗੱਲਬਾਤ ਨਹੀਂ ਸੁਣੀ ਹੈਗੀ। ਇਸ ਕਰਕੇ ਹੁਣ ਕੱਲ ਸ਼ਾਇਦ ETO ਸਾਹਿਬ ਤੋਂ ਬਦਲ ਕੇ ਅਰੋੜਾ ਸਾਹਿਬ ਆਏ ਨੇਗੇ ਬਿਜਲੀ ਬੋਰਡ ਦੇ ਵਿੱਚ। ਅਸੀਂ ਉਹਨਾਂ ਨੂੰ ਵੀ ਇੱਕ ਵਾਰ ਇਹ ਜਿਹੜੀ ਗੱਲ ਆ ਗਈ, ਅਪਰੋਚ ਆ ਗਈ, ਉੱਥੇ ਤੱਕ ਕਰਾਂਗੇ ਤੇ ਅਸੀਂ ਡਿਪਾਰਟਮੈਂਟ ਨੂੰ ਇਹੀ ਕਹਿੰਦੇ ਹਾਂ ਕਿ ਵੀ ਇਸ ਗੱਲ ਦਾ ਜਿਹੜਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ ਜੀ।
ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਮਿਲੇ ਆ, ਕੀ ਉਹਨਾਂ ਦੇ ਵੀ ਇਹੀ ਸਭ ਡਾਕੂਮੈਂਟ ਲੱਗੇ ਹੋਏ ਨੇ ਜੋ ਤੁਹਾਡੇ ਲੱਗੇ ਹੋਏ ਨੇ?
ਬਿਲਕੁਲ ਜੀ, ਸੇਮ ਚੀਜ਼ ਹੈਗੀ, ਉਹੀ ਅਥਾਰਟੀ ਨੇ ਮਤਲਬ ਪੇਸ਼ ਕੀਤੇ ਹੋਏ ਨੇ ਸਰਟੀਫਿਕੇਟ, ਸਾਡੇ ਵੀ ਉਹੀ ਨੇਗੇ।
ਪੂਰੀ ਮੈਰਿਟ ਚ ਆਉਂਦੇ ਹੋ ਤੁਸੀਂ?
ਮੈਰਿਟ ਦੇ ਵਿੱਚ ਆਉਂਦੇ ਆ ਜੀ, ਸਾਡੇ 60 60 70 70 ਨੰਬਰ ਨੇ। ਹਾਲਾਂਕਿ ਜਿਹੜੇ 25 ਨੰਬਰ ਵਾਲਾ ਐਲੀਜੀਬਲ ਮੰਨਿਆ ਜਾਂਦਾ, ਉਹ ਵੀ ਮਤਲਬ ਲਾਈਨਮੈਨ ਦਾ ਜੁਆਇਨਿੰਗ ਲੈਟਰ ਲੈ ਕੇ ਆਪਣੀ ਮਤਲਬ ਨੌਕਰੀ ਕਰ ਰਿਹਾ ਹੈਗਾ। ਅਸੀਂ ਬੇਰੁਜ਼ਗਾਰ ਖੜੇ ਹੈਗੇ ਇੱਥੇ 60 60 ਨੰਬਰ ਲੈ ਕੇ। ਇੱਕ ਪਾਸੇ ਤਾਂ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਹੈਗਾ ਵੀ ਤੁਸੀਂ ਅਸੀਂ ਆਮ ਘਰਾਂ ਦੇ ਬੱਚੇ ਆਂਗੇ ਤੇ ਆਮ ਘਰਾਂ ਦੇ ਬੱਚਿਆਂ ਨੂੰ ਜਿਹੜੀ ਨੌਕਰੀ ਦਿੰਦੇ ਆਂਗੇ, ਠੀਕ ਹੈ, ਤੁਸੀਂ ਮੈਰਿਟ ਦੇ ਵਿੱਚ ਆਓ, ਤੁਹਾਨੂੰ ਕਿਸੇ ਸਿਫਾਰਸ਼ ਦੀ ਲੋੜ ਨਹੀਂ। ਇਹ ਹਵਾਈ ਗੱਲਾਂ ਨੇਗੀਆਂ, ਠੀਕ ਹੈ। ਉਹ ਆਏ ਹੋਏ ਨੇਗੇ ਡਰਾਮਾ ਉਹਦੇ ਚੋਂ, ਕੈਰੀਅਰ ਚੋਂ, ਉਹ ਉਹਨਾਂ ਨੂੰ ਉੱਦਾਂ ਦੀਆਂ ਗੱਲਾਂ ਮਤਲਬ ਜਚਾਉਣੇ ਆਉਂਦੀਆਂ ਨੇ ਕਿ ਇਸ ਕਰਕੇ ਜਿਹੜੀ ਰਿਐਲਿਟੀ ਹੈ ਗਰਾਊਂਡ ਲੈਵਲ ਦੀ, ਉਹ ਕੋਈ ਕੁਝ ਹੋਰ ਹੈਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਨੂੰ ਵੀ ਇਸ ਤੇ ਧਿਆਨ ਨਾਲ ਦੇਣ ਦੀ ਲੋੜ ਹੈਗੀ, ਧਿਆਨ ਦੇਵੇ ਤੇ ਇਹਦੇ ਤੇ ਹੱਲ ਕੱਢਿਆ ਜਾਵੇ।
ਸਾਡੇ ਟੋਟਲ ਵੀਰੇ ਤਿੰਨ ਪੇਪਰ ਕਲੀਅਰ ਹੈਗੇ ਆ। ਵਾਰੀ ਵਾਰੀ ਅਸੀਂ ਪੇਪਰ ਫਾਰਮ ਭਰਦੇ ਆ, ਫੀਸਾਂ ਭਰਦੇ ਆ ਇੰਨੀਆਂ ਇੰਨੀਆਂ, ਐਗਜ਼ਾਮ ਦੇਣ ਜਾਂਦੇ ਆ, ਸਾਡਾ ਐਗਜ਼ਾਮ ਕਲੀਅਰ ਹੋ ਜਾਂਦਾ, ਠੀਕ ਹੈ। ਫਿਰ ਸਾਡੀਆਂ ਲਿਸਟਾਂ ਆਉਂਦੀਆਂ, ਚੰਗੇ ਨੰਬਰ ਆਉਂਦੇ ਆ ਸਾਡੇ। ਹਾਲਾਂਕਿ ਜਿਹੜੇ ਲਾਈਨਮੈਨ ਟ੍ਰੇਡ ਵਾਲੇ ਆ, ਉਹਨਾਂ ਨੂੰ ਕਹਿੰਦੇ ਹੈਗੇ ਆ ਕਿ ਐਕਸਪੀਰੀਅੰਸ ਹੈਗਾ ਇਹਨਾਂ ਕੋਲ ਜਾਂ ਲਾਈਨਮੈਨ ਟ੍ਰੇਡ ਹੈ, ਠੀਕ ਹੈ। ਜੇ ਅਗਰ ਉਹਨਾਂ ਕੋਲ ਇੰਨਾ ਹੀ ਐਕਸਪੀਰੀਅੰਸ ਹੈਗਾ ਤਾਂ ਉਹਨਾਂ ਦੇ ਨੰਬਰ ਸਾਡੇ ਤੋਂ ਘੱਟ ਹੀ ਕਿਉਂ ਰਹਿ ਜਾਂਦੇ ਆ ਫਿਰ? ਜਦੋਂ ਸਿਲੇਬਸ ਸਾਰਾ ਕੁਝ ਸੇਮ ਹੈਗਾ, ਸਿਲੇਬਸ 'ਚ ਕੋਈ ਫਰਕ ਨਹੀਂਗਾ, ਤਾਂ ਫਿਰ ਉਹਨਾਂ ਦੇ ਨੰਬਰ ਸਾਥੋਂ ਘੱਟ ਕਿਉਂ? ਸਾਡੇ ਨਾਲ ਹੀ ਆ ਨਾ ਇਨਸਾਫੀ ਕਿਉਂ ਹੋ ਰਹੀ ਹੈ? ਸਾਡੇ ਇੰਨੇ ਨੰਬਰ ਲੈਣ ਦੇ ਬਾਵਜੂਦ ਵੀ ਅਸੀਂ ਪੋਸਟਾਂ ਵਾਸਤੇ ਐਲੀਜੀਬਲ ਨਹੀਂ ਹੋ ਰਹੇਗੇ। ਜੇ ਅਗਰ ਅਸੀਂ ਐਲੀਜੀਬਲ ਹੀ ਨਹੀਂ ਹੈਗੇ ਤਾਂ ਫਿਰ ਸਾਡਾ ਫਾਰਮ ਹੀ ਸਬਮਿਟ ਕਿਉਂ ਕੀਤਾ ਗਿਆ? ਸਾਡਾ ਫਾਰਮ ਸਬਮਿਟ ਹੋਣ ਤੋਂ ਬਾਅਦ ਅਸੀਂ ਇੰਨੀਆਂ ਇੰਨੀਆਂ ਫੀਸਾਂ ਭਰੀਆਂ। ਫਾਰਮ ਸਬਮਿਟ ਹੋਣ ਤੋਂ ਬਾਅਦ ਫਿਰ ਸਾਡੇ ਰੋਲ ਨੰਬਰ ਇਸ਼ੂ ਹੋਏ। ਰੋਲ ਨੰਬਰ ਇਸ਼ੂ ਹੋਣ ਤੋਂ ਬਾਅਦ ਹਰ ਪੇਪਰ ਅੱਜ ਦੇ ਟਾਈਮ 'ਚ 2, 3, 4 ਹਜ਼ਾਰ 'ਚ ਪੈਂਦਾ ਹੈਗਾ। ਕਿਰਾਇਆ ਭਰਦੇ ਹਾਂ ਅਸੀਂ, ਧੱਕੇ ਖਾਂਦੇ ਹਾਂ, ਆਪਦੀ ਦਿਹਾੜੀ ਛੱਡਦੇ ਹੈਗੇ ਹਾਂ। ਸਾਰੇ ਅਸੀਂ ਪੇਪਰ ਕਲੀਅਰ ਕਰਕੇ ਫਿਰ ਵੀ ਲਾਸਟ ਸਟੈਪ ਜਦੋਂ ਸਾਡਾ ਪੇਪਰ ਕਲੀਅਰ ਹੋਣ ਤੋਂ ਬਾਅਦ ਵੈਰੀਫਿਕੇਸ਼ਨ ਆਉਂਦੀ ਹੈ, ਵੈਰੀਫਿਕੇਸ਼ਨ ਵੀ ਹੋ ਜਾਂਦੀ ਹੈ, ਵੈਰੀਫਿਕੇਸ਼ਨ ਸਾਨੂੰ ਬਾਹਰ ਕੱਢ ਦਿੱਤਾ ਜਾਂਦਾ ਕਿ ਤੁਹਾਡੇ ਕੋਲ ਲਾਈਨਮੈਨ ਟ੍ਰੇਡ ਦਾ ਸਰਟੀਫਿਕੇਟ ਨਹੀਂ ਹੈ, ਇਲੈਕਟ੍ਰੀਸ਼ਨ ਦਾ ਹੈਗਾ। ਜਾਂ ਤਾਂ ਫਿਰ ਲਾਈਨਮੈਨ ਟ੍ਰੇਡ ਦੀ ਇਹ ਜਿਹੀ ਕੋਈ ਸਿਲੇਬਸ ਨਹੀਂ ਬਣਿਆ, ਨਾ ਹੀ ਕੋਈ ਇਹ ਜਿਹੀ IT ਬਣੀ ਕਿ ਜਿਹੜੀ ਲਾਈਨਮੈਨ ਟ੍ਰੇਡ 'ਚ IT ਕਰਾਉਂਦੀ ਹੋਵੇ। ਜਾਂ ਤਾਂ ਫਰਕ ਹੋਵੇ, ਲਾਈਨਮੈਨ ਟ੍ਰੇਡ ਦੀ ITI ਹੋਵੇ ਜਾਂ ਲਾਈਨਮੈਨ ਟ੍ਰੇਡ ਦਾ ਅਲੱਗ ਤੋਂ ਸਿਲੇਬਸ ਹੋਵੇ, ਫਿਰ ਤਾਂ ਅਸੀਂ ਐਲੀਜੀਬਲ ਨਾ ਹੋਈਏ। ਜਿਹੜਾ ਪੇਪਰ ਹੁੰਦਾ ਹੈ, ਪੇਪਰ ਦੇ ਵਿੱਚ ਵੀ ਖਾਸ ਤੌਰ ਤੇ ਆਹ ਹੀ ਲਿਖਿਆ ਜਾਂਦਾ ਹੈ ਮੋਟੇ-ਮੋਟੇ ਅਕਸ਼ਰਾਂ 'ਚ ਕਿ 50 ਨੰਬਰ ਦਾ ਇਲੈਕਟ੍ਰੀਸ਼ਨ ਟ੍ਰੇਡ ਦਾ ਸਿਲੇਬਸ ਆਊਗਾ, ਬਾਕੀ ਜਿਹੜੇ 50 ਨੰਬਰ ਦੇ ਹਰਿਆਣਾ ਪੰਜਾਬ GK ਤੇ ਆਪਣੇ ਰੀਜਨਿੰਗ ਮੈਥ ਆਣਗੇ। ਉਹਦੇ ਵਿੱਚ ਸਿਲੇਬਸ ਇਲੈਕਟ੍ਰੀਸ਼ਨ ਦਾ ਤੁਸੀਂ ਲੈਂਦੇ ਹੋ, ਠੀਕ ਹੈ, ਤੇ ਭਰਤੀ ਸਿਰਫ ਲਾਈਨਮੈਨ ਟ੍ਰੇਡ ਵਾਲਿਆਂ ਨੂੰ ਕਿਉਂ ਕਰ ਰਹੇ ਹੋ? ਸਾਡੇ ਨਾਲ ਹੀ ਨਾ ਇਨਸਾਫੀ ਕਿਉਂ? ਸਾਡੇ ਸਰਟੀਫਿਕੇਟ ਤੇ ਜਦੋਂ ਇਲੈਕਟ੍ਰੀਸ਼ਨ ਲਿਖਿਆ ਹੋਇਆ, ਇਲੈਕਟ੍ਰੀਸ਼ਨ ਦਾ ਹੀ ਸਿਲੇਬਸ ਲੈ ਰਹੇ ਹੋ, ਫਿਰ ਅਸੀਂ ਐਲੀਜੀਬਲ ਕਿਉਂ ਨਹੀਂ ਕੀਤੇ ਜਾ ਰਹੇ? ਜਾਂ ਜੇ ਅਸੀਂ ਐਲੀਜੀਬਲ ਨਹੀਂ, ਸਾਡੇ ਫਾਰਮ ਕਿਉਂ ਭਰਵਾਉਂਦੇ ਹੋ ਹਰ ਵਾਰੀ? ਚਾਰ ਪੇਪਰ ਤਿੰਨ ਕਲੀਅਰ ਕਰ ਲਏ ਅਸੀਂ ਹੁਣ ਤੱਕ ਵਾਰੀ-ਵਾਰੀ ਫਾਰਮ ਭਰ ਕੇ। ਜੇ ਅਸੀਂ ਐਲੀਜੀਬਲ ਹੀ ਨਹੀਂ, ਸਾਡਾ ਫਾਰਮ ਹੀ ਨਾ ਸਬਮਿਟ ਹੋਏ। ਤੇ ਫਾਰਮ ਜਦੋਂ ਆਉਂਦਾ ਹੈ, ਫਾਰਮ ਦੇ ਵਿੱਚ ਆਪਸ਼ਨ ਵੀ ਆਹੀ ਦਿੱਤਾ ਗਿਆ, ਅਦਰ ਦੇ ਵਿੱਚ ਅਸੀਂ ਇਲੈਕਟ੍ਰੀਸ਼ਨ ਟ੍ਰੇਡ ਭਰ ਕੇ ਉਹਦੇ ਵਿੱਚ ਫਾਰਮ ਸਬਮਿਟ ਕਰਿਆ ਗਿਆ। ਜਾਂ ਤਾਂ ਫਿਰ ਅਸੀਂ ਐਲੀਜੀਬਲ ਨਹੀਂ ਗਏ, ਫਿਰ ਉਹਦੇ ਵਿੱਚ ਅਦਰ ਦਾ ਆਪਸ਼ਨ ਹੀ ਕਿਉਂ ਪਾਇਆ ਗਿਆ?
ਟਾਈਪ ਹੋ ਕੇ ਸਾਡੀ ਇਲੈਕਟ੍ਰੀਸ਼ੀਅਨ ਟ੍ਰੇਡ ਕਿਉਂ ਲਿਖੀ ਜੀ, ਜੇ ਅਸੀਂ ਐਲੀਜੀਬਲ ਹੀ ਨਹੀਂ ਹੈਗੇ ਤਾਂ? ਸਾਨੂੰ ਵਾਰੀ ਵਾਰੀ ਇੰਨਾ ਕਿਉਂ ਅੱਜ ਅਸੀਂ ਧੱਕੇ ਖਾ ਰਹੇ ਹਾਂ ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਵੀ? ਤੇ ਜਿਹੜੀ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਹੁੰਦੀ IT ਤੋਂ ਬਾਅਦ, ਉਹ ਵੀ ਅਸੀਂ ਲਾਈਫ 'ਚ ਇੱਕ ਡਿਪਲੋਮੇ ਤੇ ਇੱਕ ਵਾਰੀ ਹੀ ਕਰ ਸਕਦੇ ਹਾਂ, ਦੁਬਾਰਾ ਅਸੀਂ ਉਹ ਵੀ ਨਹੀਂ ਕਰ ਸਕਦੇ। ਅਸੀਂ ਜਾਈਏ ਤਾਂ ਜਾਈਏ ਕਿਹੜੇ ਰਾਹ ਜਾਈਏ ਫਿਰ? ਸਾਡੀ ਪੜ੍ਹਾਈ ਕੀਤੀ ਹੋਈ ਤਾਂ ਫਿਰ ਮਿੱਟੀ ਹੈਗੀ ਹੈ, ਸਾਡੇ ਸਰਟੀਫਿਕੇਟ ਤਾਂ ਕਿਸੇ ਕੰਮ ਦੇ ਹੀ ਨਹੀਂ ਗਏ ਅੱਜ।
ਬਾਈ, ਜਿਵੇਂ ਕਿ ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਆ ਕਿ ਅਸੀਂ ਜੋ ਵੀ ਭਰਤੀ ਕਰਦੇ ਆ, ਪਹਿਲਾਂ ਉਹਦੀ ਪ੍ਰਕਿਰਿਆ ਪੂਰੀ ਕਰਕੇ ਤੇ ਕੋਰਟ ਤੋਂ ਵੀ ਇਹ ਕਲੀਅਰ ਕਰਵਾ ਲੈਂਦੇ ਆ, ਉਸ ਤੋਂ ਬਾਅਦ ਇਹ ਭਰਤੀ ਪੂਰੀ ਕਰਦੇ ਆ, ਫਿਰ ਤੁਹਾਡੀ ਭਰਤੀ ਪੂਰੀ ਕਿਉਂ ਨਹੀਂ ਹੋਈ?
ਬਾਈ, ਸਾਡੀ ਕੋਈ ਭਰਤੀ ਨਹੀਂ ਪੂਰੀ ਹੋਈ। ਅਸੀਂ CM ਸਾਹਿਬ ਨੂੰ ਵੀ ਜਲੰਧਰ ਕੋਠੀ 'ਚ ਮਿਲੇ ਸੀਗੇ। ਉਹਨਾਂ ਸਾਨੂੰ ਕਿਹਾ ਸੀਗਾ ਵੀ ਜਾ ਕੇ ਤੁਸੀਂ ETO ਸਾਹਿਬ ਨੂੰ ਮਿਲੋ। ਉਹਨਾਂ ਮੀਟਿੰਗ ਦਵਾਈ ਸੀਗੀ। ETO ਸਾਹਿਬ ਕੋਲ ਗਏ ਤੇ 2023 ਵਿੱਚ ETO ਸਾਹਿਬ ਨੇ ਕਿਹਾ ਕਿ ਵੀ ਤੁਸੀਂ ਜਾਓ, ਵੈਰੀਫਿਕੇਸ਼ਨ ਕਰਾਓ, ਤੁਹਾਡੀਆਂ ਪੋਸਟਾਂ ਆਪਣੇ ਲਿਸਟਾਂ ਅਲੱਗ ਤੋਂ ਬਣਾਈਆਂ ਜਾਣਗੀਆਂ। ਲਿਸਟਾਂ ਅਲੱਗ ਤੋਂ ਬਣਾਈਆਂ ਵੀ ਗਈਆਂ ਨੇ, ਪਰ ਉਹਨਾਂ ਦੇ ਕੋਈ ਸੁਣਵਾਈ ਨਹੀਂ। ਅਸੀਂ ਫਿਰ ਵੀ ਉਹਨਾਂ ਨੇ ਇਹ ਵੀ ਗੱਲ ਕਹੀ, ਤੁਸੀਂ ਲਾਈਨਮੈਨ ਚਾਹੁੰਦੇ ਹੋ, ਪਹਿਲਾਂ ਆਪਦੇ ਲਾਈਨਮੈਨ ਪੂਰੇ ਕਰ ਲਓ, 20 ਨੰਬਰ ਵਾਲੇ ਵੀ ਰੱਖ ਲਓ, ਬਾਅਦ 'ਚ ਸਾਨੂੰ ਰੱਖ ਲਓ। ਬੇਸ਼ੱਕ ਅਸੀਂ ਮੈਰਿਟ 'ਚ ਉੱਪਰ ਹਾਂ, ਫਿਰ ਵੀ ਕੋਈ ਚੱਕਰ ਨਹੀਂ, ਸਾਨੂੰ ਬਾਅਦ 'ਚ ਰੱਖ ਲਿਓ, ਉਹ ਕੋਈ ਗੱਲ ਨਹੀਂ ਹੈਗੀ।
ਬਾਈ, ਤੁਹਾਡਾ ਪੇਪਰ ਕਲੀਅਰ ਹੋਇਆ, ਤੁਹਾਡੇ ਕਿੰਨੇ ਨੰਬਰ ਆਏ ਸੀ ਪੇਪਰ ਦੇ ਵਿੱਚੋਂ?
ਮੇਰੇ ਨੰਬਰ ਆਏ ਸੀ 57 ਨੰਬਰ ਆਏ ਸੀ ਸਾਰੇ ਜੀ।
ਤੇ ਮੈਰਿਟ ਕਿੰਨੇ ਦੀ ਚੱਕੀ ਗਈ ਸੀ?
ਮੈਰਿਟ ਚੱਕੀ ਗਈ 22 ਨੰਬਰਾਂ ਦੇ ਜੀ। ਉਹਦਾ ਕਾਰਨ ਇਹ ਸੀ, ਉਹ ਕਹਿੰਦੇ ਵੀ ਲਾਈਨਮੈਨ ਟ੍ਰੇਡ ਦਾ ਸਰਟੀਫਿਕੇਟ ਲੈ ਕੇ ਆਓ। ਹਾਲਾਂਕਿ ਮੇਰੇ ਕੋਲ ਇਲੈਕਟ੍ਰੀਸ਼ਨ ਦਾ ਜੀ, ਮੈਂ B&R ਤੋਂ PW ਤੋਂ ਆਪਦੀ ਅਪ੍ਰੈਂਟਿਸ ਕੀਤੀ ਹੋਈ ਹੈ ਜੀ। ਮੈਂ ਹਾਈ ਵੋਲਟ 'ਤੇ ਕੰਮ ਕਰਦਾ ਰਿਹਾ ਜੀ, ਪੈਨਲਾਂ 'ਤੇ ਕੰਮ ਕਰਦਾ ਰਿਹਾ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕੀਤੀ ਸੀਗੀ, ਤੁਸੀਂ ਆਹ 1100 ਕੁਛ ਬੰਦੇ ਜਿਹੜੇ ਹੈਗੇ ਆ ਉਹ ਭਰਤੀ ਕਰ ਲਵੋ, ਠੀਕ ਹੈ, ਬਾਅਦ ਵਿੱਚ ਸਾਨੂੰ ਮੌਕਾ ਜ਼ਰੂਰ ਦਿੱਤਾ ਜਾਵੇ। ਫਿਰ ਸਰਕਾਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹਾਲੇ ਤੱਕ।
ਹਰ ਇੱਕ ਇੱਕ ਚੀਜ਼ ਦਾ ਪ੍ਰੂਫ ਹੈਗਾ ਜੀ, ਜੋ ਅਸੀਂ ਸਾਡੀ ਐਲੀਜੀਬਿਲਟੀ ਬਣਦੀ ਹੈ ਉਹ ਕਾਗਜ਼ਾਂ 'ਚ ਸਾਰਾ ਕੁਝ ਹੈਗਾ ਜੀ, ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਸਭ ਕੁਝ ਹੈਗਾ ਜੀ, ਸਭ ਇੱਕ ਇੱਕ ਚੀਜ਼ ਦਾ ਪ੍ਰੂਫ ਹੈਗਾ ਜੀ, ਠੀਕ ਹੈ। ਸਾਡੀ ਜਿੰਨੀ ਵਾਰੀ ਮੀਟਿੰਗ ਹੋਈ, ਅਸੀਂ ਸਾਰੇ ਕਾਗਜ਼ ਨਾਲ ਲੈ ਕੇ ਗਏ ਆਪਦੇ, ਪਰ ਡਿਪਾਰਟਮੈਂਟ ਦੇ ਬੰਦਿਆਂ ਕੋਲ ਜਵਾਬ ਨਹੀਂ ਸੀਗਾ। ਬਿਜਲੀ ਮੰਤਰੀ ਦੀ ਤਰਫੋਂ ਵੀ ਡਿਪਾਰਟਮੈਂਟ ਦੇ ਬੰਦਿਆਂ ਨੂੰ ਆਹੀ ਕਿਹਾ ਗਿਆ, ਅਗਰ ਆਪ ਬਈ ਸਟੂਡੈਂਟ ਐਲੀਜੀਬਲ ਨਹੀਂ ਹੈਗੇ, ਫਿਰ ਤੁਸੀਂ ਇਹਨਾਂ ਨੂੰ ਇਲੈਕਟ੍ਰੀਸ਼ੀਅਨ ਟ੍ਰੇਡ 'ਚ ਜਾਂ ਅਦਰ ਡਿਪਾਰਟਮੈਂਟਾਂ 'ਚ ਅਪ੍ਰੈਂਟਿਸਸ਼ਿਪ ਕਿਉਂ ਕਰਾਈ? ਅਗਰ ਐਲੀਜੀਬਲ ਹੀ ਨਹੀਂ ਸੀਗੇ ਤੇ ਫਿਰ ਇਹਨਾਂ ਨੂੰ ਅਪ੍ਰੈਂਟਿਸਸ਼ਿਪ ਆ ਟ੍ਰੇਨਿੰਗ ਕਰਾਉਣ ਦਾ ਫਾਇਦਾ ਕੀ? ਤੁਸੀਂ ਦੂਜੇ ਡਿਪਾਰਟਮੈਂਟ ਦੇ ਟ੍ਰੇਨਿੰਗ ਦੀਆਂ ਪੋਸਟਾਂ ਹੀ ਕਿਉਂ ਕੱਢਦੇ ਹੋ ਅਗਰ ਐਲੀਜੀਬਲ ਹੀ ਨਹੀਂ ਹੈਗੇ ਤਾਂ? ਇਹਨਾਂ ਦਾ ਟਾਈਮ ਕਿਉਂ ਵੇਸਟ ਕੀਤਾ ਗਿਆ? ਪਰ ਬਿਜਲੀ ਮੰਤਰੀ ਦੀ ਤਰਫੋਂ ਵੀ ਸਾਨੂੰ ਲਾਰੇ ਝੂਠੇ ਵਿਸ਼ਵਾਸ 'ਚ ਰੱਖਿਆ ਗਿਆ ਸਾਨੂੰ। ਅਸੀਂ ਮੀਟਿੰਗਾਂ ਲਈਆਂ, ਬਹੁਤ ਮੁਸ਼ਕਿਲਾਂ ਨਾਲ ਮੀਟਿੰਗਾਂ ਲਈਆਂ, ਪਰ ਕਈ ਵਾਰੀ ਅਸੀਂ ਚੰਡੀਗੜ੍ਹ ਤੱਕ ਜਾ ਕੇ ਮੀਟਿੰਗ ਦਾ ਟਾਈਮ ਜਿਹੜਾ ਸਾਨੂੰ ਦਿੱਤਾ ਗਿਆ, ਸਾਨੂੰ ਐਂਡ ਮੌਕੇ 'ਤੇ ਅਸੀਂ 3-300, 4-400 ਕਿਲੋਮੀਟਰ ਤੋਂ ਦੂਰੋਂ ਗਏ, ਪਰ ਐਂਡ ਮੌਕੇ 'ਤੇ ਸਾਨੂੰ ਕਹਿੰਦੇ ਕਿ ਤੁਹਾਡੀ ਅੱਜ ਬਿਜਲੀ ਮੰਤਰੀ ਸਾਹਿਬ ਕਿਤੇ ਮੀਟਿੰਗ 'ਚ ਹੋਰ ਜਾਣਾ ਪੈ ਗਿਆ, ਤੁਹਾਡੀ ਮੀਟਿੰਗ ਅੱਜ ਦੀ ਕੈਂਸਲ ਹੈ। ਸਾਨੂੰ ਬਹੁਤ ਧੱਕੇ ਖਵਾਏ ਗਏ ਬਈ। ਜਦੋਂ ਵੋਟਾਂ ਦਾ ਟਾਈਮ ਆਉਂਦਾ ਉਦੋਂ ਤਾਂ ਪਿੰਡਾਂ 'ਚ ਇਹ ਪੈਰਾਂ ਨੂੰ ਹੱਥ ਲਾਉਣ ਤੱਕ ਜਾਂਦੇ ਹੈਗੇ ਆ, ਠੀਕ ਹੈ। ਇਹਨਾਂ ਨੂੰ ਮੰਤਰੀ ਬਣਾਇਆ ਜਾਂ CM ਬਣੇ ਜਾਂ MLA ਬਣੇ, ਕਿੰਨਾ ਤੋਂ ਬਣੇ? ਆਮ ਜਨਤਾ ਦੀਆਂ ਵੋਟਾਂ ਨਾਲ ਬਣੇ। ਅਸੀਂ ਇੱਕ ਇੱਕ ਵੋਟ ਪਾਈ ਤਾਂ ਹੀ ਪਾਈ ਕਿ ਹਾਂ ਵਿਕਾਸ ਹੋਊਗਾ, ਠੀਕ ਹੈ। ਪਰ ਇਹ ਤਾਂ ਨਹੀਂ ਸੀਗਾ ਕਿ ਅਸੀਂ ਅੱਜ ਆਪਦੇ ਸਰਟੀਫਿਕੇਟ ਚੱਕੀ ਫਿਰਦੇ ਹਾਂ, ਸਾਡੇ ਸਰਟੀਫਿਕੇਟ ਰੱਦੀ ਦੇ ਪਾਏ ਹੋਏ ਗਏ ਹੈ। ਇਹ ਤਾਂ ਨਹੀਂ ਸੀਗਾ ਵੋਟਾਂ ਆਪਣੀਆਂ ਪਾਈਆਂ ਦੇ ਹੀ ਇਹ ਮੰਤਰੀ ਬਣੇ। ਅੱਜ ਆਪਾਂ ਨੂੰ ਹੀ ਮੀਟਿੰਗ ਲੈਣ ਵਾਸਤੇ ਇੰਨੇ ਧੱਕੇ ਖਾਣ ਦੇ ਬਾਵਜੂਦ ਮੀਟਿੰਗਾਂ ਮਿਲਦੀਆਂ, ਫਿਰ ਅਗਰ ਮੀਟਿੰਗ ਮਿਲਦੀ ਹੈ ਤੇ ਲਾਸਟ ਮੀਟਿੰਗ ਵਾਲੇ ਟਾਈਮ ਤੇ ਆਹ ਕਹਿ ਦਿੱਤਾ ਜਾਂਦਾ ਹੈ ਕਿ ਮੰਤਰੀ ਸਾਹਿਬ ਅੱਜ ਬਿਜੀ ਹੈਗੇ ਆ ਜਾਂ ਉਹ ਕਿਤੇ ਹੋਰ ਨਿਕਲ ਗਏ ਆ, ਤੁਹਾਡਾ ਮੀਟਿੰਗ ਅੱਜ ਦਾ ਟਾਈਮ ਕੈਂਸਲ ਹੈ। ਸਾਡੇ 400 ਕਿਲੋਮੀਟਰ ਇੰਨੀ ਦੂਰੋਂ ਜਾਣ ਦੇ ਬਾਵਜੂਦ ਅਸੀਂ ਪੜ੍ਹਾਈ ਕਰਨ ਵਾਲੇ ਬੰਦੇ ਆ, ਫਿਰ ਵੀ ਅੱਜ ਸਾਡੇ ਪੇਪਰ ਕਲੀਅਰ ਕਰਨ ਦੇ ਬਾਅਦ ਕੰਮ ਨਹੀਂ ਆ ਰਿਹਾ। ਵੀਰੇ, ਅਸੀਂ ਜਾਈਏ ਤੇ ਕਿਹੜੀ ਸਾਈਡ ਜਾਈਏ? ਸਰਕਾਰ ਸਾਨੂੰ ਦੱਸੇ ਕਿ ਅਸੀਂ ਮਿਹਨਤ ਨਾਲ ਪੇਪਰ ਕਲੀਅਰ ਕਰਿਆ, ਇਹ ਤਾਂ ਨਹੀਂ ਅਸੀਂ ਰਿਸ਼ਵਤ ਦੇ ਕੇ ਕਰਿਆ ਕੁਛ। ਅਸੀਂ ਮਿਹਨਤ ਨਾਲ ਪੇਪਰ ਕਲੀਅਰ ਕਰਿਆ, ਚੰਗੇ ਨੰਬਰ ਲਏ, ਸਾਡੀ ਵੈਰੀਫਿਕੇਸ਼ਨ ਹੋਈ, ਸਾਰਾ ਕੁਝ ਅਸੀਂ ਇੱਕ ਨੰਬਰ 'ਚ ਕਰਿਆ, ਪਰ ਸਾਨੂੰ ਫਿਰ ਵੀ ਐਂਡ ਮੌਕੇ ਤੇ ਆ ਕੇ ਭਰਤੀ 'ਚੋਂ ਬਾਹਰ ਕੱਢ ਦਿੱਤਾ ਜਾਂਦਾ। ਸਾਡਾ ਕੀ ਕਸੂਰ ਹੈਗਾ?
ਬਾਈ ਜੀ, ਜਿਵੇਂ ਕਿ 21 ਦਾ ਪੇਪਰ ਕਲੀਅਰ ਕੀਤਾ ਤੁਸੀਂ, 23 ਦਾ ਕੀਤਾ, ਹੁਣ ਅੱਗੇ ਜਾ ਕੇ ਉਮਰ ਦੀ ਪ੍ਰੋਬਲਮ ਹੀ ਆਉਣ ਵਾਲੀ ਆ ਤੁਹਾਨੂੰ।
ਬਿਲਕੁਲ ਹੀ ਓਵਰੇਜ ਦੀ ਗੱਲ ਆ ਰਹੀ ਹੈਗੀ, ਕਿਉਂਕਿ ਇਹ ਆ ਵੀ ਚਲੋ ਮੈਂ ਤਾਂ ਚਲੋ ਕੈਟਾਗਰੀ 'ਚ ਆ ਰਿਹਾ ਹੈਗਾ, ਮੈਂ ਤਾਂ ਚਲੋ 2 ਸਾਲ ਹਜੇ ਹੋਰ ਦੇਖ ਸਕਦਾ ਗਾ, ਪਰ ਜਿਹੜੇ ਬੰਦੇ ਜਨਰਲ 'ਚ ਬੈਠੇ ਨੇ ਉਹ ਕਿਵੇਂ ਮਤਲਬ ਫਾਈਟ ਕਰਨਗੇ ਇਸ ਚੀਜ਼ ਨਾਲ, ਠੀਕ ਆ। ਦੂਜੀ ਗੱਲ ਇਹ ਆ ਵੀ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹੈਗੇ, ਜਿਹੜੇ ਤੁਸੀਂ ਸੱਥਾਂ ਦੇ ਵਿੱਚ ਗੱਲਾਂ ਕੀਤੀਆਂ ਦੀਆਂ ਵੀ ਸਰਕਾਰ ਬਦਲਾਂਗੇ ਜੀ, ਤਬਦੀਲੀ ਹੋਊਗੀ, ਇਨਕਲਾਬ ਆਊਗਾ, ਭਗਤ ਸਿੰਘ ਦੇ ਟੁਰਲੇ ਵਾਲੀ ਪੱਗ ਬੰਨ੍ਹ ਕੇ ਹੈ ਨਾ ਇਨਕਲਾਬ ਨਹੀਂ ਆਇਆ ਕਰਦੇ, ਇਨਕਲਾਬ ਉਹਨਾਂ ਦੇ ਵਿਚਾਰਾਂ 'ਤੇ ਖੜਨਾ ਪੈਂਦਾ ਹੈਗਾ, ਠੀਕ ਹੈ। ਇਸ ਕਰਕੇ ਜਿਹੜੇ ਇਹਨਾਂ ਨੇ ਕਿਹਾ ਸੀਗਾ ਇਨਕਲਾਬ ਦੀ ਗੱਲ, ਇਨਕਲਾਬ ਤਾਂ ਇਹੀ ਹੈਗਾ ਵੀ ਜਿਹੜੀਆਂ ਮੌਜੂਦਾ ਨੀਤੀਆਂ ਨੇਗੀਆਂ ਤੁਸੀਂ ਉਹਨਾਂ ਨੂੰ ਬਦਲੋ। ਜਦੋਂ ਅਸੀਂ ਡਿਪਾਰਟਮੈਂਟ ਦੇ ਵਿੱਚ ਬਿਜਲੀ ਬੋਰਡ ਦੇ ਵਿੱਚ ਜਾਂਦੇ ਹਾਂ, ਉਹ ਕਹਿੰਦੇ ਵੀ ਇਹ ਤਾਂ ਜੀ ਪਾਲਿਸੀ ਦਾ ਸਵਾਲ ਹੈਗਾ। ਜੇ ਪਾਲਿਸੀ ਦਾ ਸਵਾਲ ਆ, ਫਿਰ ਸਰਕਾਰ ਕਹਿੰਦੀ ਵੀ ਅਸੀਂ ਪਾਲਿਸੀਆਂ ਚੇਂਜ ਕਰਾਂਗੇ ਤਾਂ ਕਰੋ ਫਿਰ। ਉਹ ਜਿਹੜੀਆਂ ਪਾਲਿਸੀਆਂ ਨੇ ਉਹ ਰਗੜ ਕੇ ਫੋੜੇ ਤੇ ਲਾਉਣੀਆਂ ਨੇ। ਇਸ ਕਰਕੇ ਜਿਹੜੇ ਨੌਜਵਾਨ ਨੇ ਉਹ ਤਾਂ ਬੇਰੁਜ਼ਗਾਰੀ ਦੇ ਵਿੱਚ ਤਰਾਹ ਤਰਾਹ ਕਰਕੇ ਮਰ ਰਹੇ ਨੇਗੇ। ਇਸ ਕਰਕੇ ਵਾਰ-ਵਾਰ ਇਹੀ ਗੱਲ ਕਹਿ ਰਿਹਾ ਕਿ ਪੰਜਾਬ ਸਰਕਾਰ ਨੂੰ ਵੀ ਇਹ ਪਾਲਿਸੀ ਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ। ਜੇਕਰ ਹੱਲ ਨਹੀਂ ਕੱਢਿਆ ਜਾਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਕੜਾ ਸੰਘਰਸ਼ ਕਰਾਂਗੇ ਜੀ।
ਜਿਵੇਂ ਕਿ ਮੁੱਖ ਮੰਤਰੀ ਸਾਹਿਬ 55,000 ਨੌਕਰੀਆਂ ਕੱਢਣ ਦਾ ਦਾਅਵਾ ਕਰਦੇ ਨੇ ਕਿ ਅਸੀਂ 55,000 ਬੰਦਾ ਰੱਖ ਲਿਆ, ਪਰ ਉਹ ਭਰਤੀ ਵੀ ਤੁਹਾਡੀ 55,000 ਦੇ ਵਿੱਚ ਹੀ ਆਉਂਦੀ ਹੈ, ਉਹਦੇ ਵਿੱਚੋਂ 1100 ਬੰਦਾ ਰੱਖਿਆ ਗਿਆ, ਬਾਕੀ ਰੱਖਿਆ ਨਹੀਂ, ਫਿਰ 55,000 ਕਿਵੇਂ ਮੰਨੀਏ ਕਿ ਉਹ ਕੰਪਲੀਟ ਹੋ ਗਈ?
ਇਹ ਅਸਲ ਦੇ ਵਿੱਚ ਨਾ ਜੀ ਹਵਾਈ ਗੱਲਾਂ ਨੇ। ਜਿਵੇਂ ਹੁਣ ਤੁਸੀਂ ਗੱਲ ਕਹੀ ਹੈਗੀ 1190 ਨੂੰ ਜੁਆਇਨਿੰਗ ਲੈਟਰ ਦਿੱਤਾ, 2500 ਭਰਤੀ ਕੱਢੀ ਆ, ਉਦੋਂ ਪਹਿਲਾਂ 2100 ਕੱਢੀ ਤੀ, 2100 ਦੇ ਵਿੱਚੋਂ ਵੀ 1300 ਕੁਛ ਬੱਚਾ ਰੱਖਿਆ ਗਿਆ ਸੀ, ਇਹ ਚੋਂ 1190 ਰੱਖੇ ਗਏ ਨੇ, ਬਾਕੀ ਜਿਹੜੀ ਬੈਕਲੌਗ ਦੇ ਵਿੱਚ ਦੁਬਾਰਾ ਉੱਕਣੇ ਵਾਪਸ ਆ ਜਾਂਦੀ ਆ। ਹੁਣ ਜਿਹੜੀ ਉਹ 2500 ਕੱਢੀ ਆ, ਉਹ 2500 ਦੇ ਵਿੱਚ ਉਹੀ ਜਿਹੜੇ 1500 ਬੱਚੇ ਨੇ ਟ੍ਰੇਨਿੰਗ ਕੀਤੀ ਆ ਉਹ ਜਾਣਗੇ, ਠੀਕ ਆ। ਇਸ ਕਰਕੇ ਇਹ ਜਿਹੜੀ ਹਵਾਈ ਗੱਲ ਆ। ਦੂਜੀ ਗੱਲ ਇਹ ਆ ਵੀ ਪਿਛਲੇ ਦਿਨੀ ਪ੍ਰੋਫੈਸਰਾਂ ਦਾ ਵੀ ਜਿਹੜਾ ਹਾਈ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਸੀਗਾ, ਉਹ ਮਤਲਬ ਉਹਨਾਂ ਨੂੰ ਜਿਹੜੇ ਪੜ੍ਹਾ ਰਹੇ ਤੇ ਲੰਮੇ ਸਮੇਂ ਤੋਂ ਉਹਨਾਂ ਨੂੰ ਬਾਹਰ ਕੱਢ ਕੇ ਮਾਰਿਆ। ਹੁਣ ਸਰਕਾਰ ਨੇ ਦੁਬਾਰਾ ਮਤਲਬ ਹਾਈ ਕੋਰਟ ਨੇ ਜਦੋਂ ਝਾੜ ਪਾਈ, ਉਹਨਾਂ ਨੂੰ ਦੁਬਾਰਾ ਲੈਣਾ ਪੈ ਗਿਆ। ਇਸ ਕਰਕੇ ਸਰਕਾਰ ਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕਰ ਕੀ ਰਹੇ ਹਾਂਗੇ, ਠੀਕ ਆ। ਇਹ ਇਹਨਾਂ ਦੀ ਕੋਈ ਮਤਲਬ ਪਾਲਿਸੀ ਕੋਈ ਹੈ ਨਹੀਂ ਗੀ, ਇਹਨਾਂ ਦਾ ਬਸ ਧੂੜੀ ਟੱਟੂ ਡਾਇਆ ਪਿਆ ਗਾ। ਇਸ ਕਰਕੇ ਅਸੀਂ ਚਾਹੁੰਦੇ ਹੈਗੇ ਵੀ ਹਜੇ ਵੀ ਮੌਕਾ 1.5 ਸਾਲ ਦਾ, ਜੇ ਕੋਈ ਹੱਲ ਕੱਢ ਸਕਦੇ ਤਾਂ ਕੱਢ ਲਓ, ਨਹੀਂ ਲੋਕ ਇਹ ਮਨ ਦੇ ਵਿੱਚ ਧਾਰ ਲੈਣਗੇ ਸਾਲ 1.5 ਸਾਲ ਦੇ ਵਿੱਚ ਵੀ ਕਰਨਾ ਕੀ ਹੈਗਾ। ਫੇਰ ਨਾ ਤੁਸੀਂ ਕਹੋ ਹਨਾ ਵੀ ਅਸੀਂ ਲੋਕਾਂ ਲਈ ਕੀ ਕੀਤਾ ਜਾਂ ਕੀ ਨਹੀਂ ਕੀਤਾ ਹੈਗਾ।
ਬਾਈ ਜੀ, ਇਸ ਤੋਂ ਬਾਅਦ ਵੀ ਜੋ ਭਰਤੀ ਆਈ ਉਹਦੇ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ?
ਹਾਂਜੀ, ਸੇਮ ਆਹੀ ਪ੍ਰੋਬਲਮ ਆ ਰਹੀ ਹੈ ਵੀਰੇ। ਅਸੀਂ 3-4 ਪੇਪਰ ਜਿਵੇਂ ਰੈਗੂਲਰ ਦੇ ਰਹੇ ਹਾਂ ਨਾ, ਸਾਡੇ 21 ਦੀ ਭਰਤੀ ਆਉਣ ਤੋਂ ਪਹਿਲਾਂ ਕੁਝ ਬੰਦੇ ਜਿਹੜੇ ਠੇਕੇਦਾਰੀ ਬੇਸ 'ਤੇ ਆਪਣੇ PSPCL 'ਚ ਕੰਮ ਕਰ ਰਹੇ ਆ ਜੀ, ਸ਼ੁਰੂ ਤੋਂ ਕਰ ਰਿਹਾ, ਬਹੁਤ ਟਾਈਮ ਹੋ ਗਿਆ ਜੀ ਉਹਨਾਂ ਨੂੰ। ਉਹ ਬੰਦਿਆਂ ਨੇ ਨਾ, ਕੁਝ ਕੁ ਬੰਦਿਆਂ ਨੇ ਹਾਈ ਕੋਰਟ 'ਚ ਕੇਸ ਲਾਇਆ ਹੋਇਆ ਸੀ ਇਕੱਠੇ ਹੋ ਕੇ, ਪਰ ਉਹਨਾਂ ਕੋਲ ਕੋਈ ਆਪਣੇ ਨਾ ਤਾਂ ਇਲੈਕਟ੍ਰੀਸ਼ੀਅਨ ਟਰੇਡ 'ਚ NAC ਦਾ ਅਪ੍ਰੈਂਟਿਸਸ਼ਿਪ ਦਾ ਸਰਟੀਫਿਕੇਟ ਸੀ, ਨਾ ਲਾਈਨਮੈਨ ਟਰੇਡ 'ਚ ਸੀਗਾ।
ਪਰ ਉਹ ਠੇਕੇਦਾਰੀ ਬੇਸ ਤੇ ਹੀ ਕੰਮ ਕਰ ਰਹੇ। ਉਹਨਾਂ ਨੇ ਕੇਸ ਲਾਇਆ ਸੀ ਆਹੀ ਮੁੱਦੇ ਤੇ, ਠੀਕ ਹੈ, ਪਰ ਉਹਨਾਂ ਕੋਲ ਕੋਈ ਸਰਟੀਫਿਕੇਟ ਨਹੀਂ ਸੀਗਾ। ਉਹਨਾਂ ਦੇ ਕੇਸ ਦਾ ਫੈਸਲਾ ਆਇਆ 6 ਕੁ ਮਹੀਨੇ ਹੋਇਆ ਵੀਰੇ, ਪਰ ਉਹਨਾਂ ਨੂੰ ਬਿਨਾਂ ਸਰਟੀਫਿਕੇਟ ਦੇ ਹੁੰਦਿਆਂ ਵੀ ਸਿਰਫ ਠੇਕੇਦਾਰੀ ਬੇਸ ਤੇ ਕੰਮ ਕਰਦਿਆਂ ਹੀ ਉਹਨਾਂ ਨੂੰ ਯਾਨੀ ਲਾਈਨਮੈਨ ਦੀ ਪੋਸਟ ਤੇ ਪੱਕਾ ਕਰ ਦਿੱਤਾ ਗਿਆ। ਸਾਡੇ ਕੋਲ ਤਾਂ ਬਕਾਇਦਾ ਟ੍ਰੇਨਿੰਗ ਹੈਗੀ ਹੈ ਜੀ, ਪਰ ਸਾਡੀ ਸੁਣਵਾਈ ਫਿਰ ਵੀ ਨਹੀਂ ਹੋ ਰਹੀ। ਸਾਡੇ ਕੋਲ ਤਾਂ ਬਕਾਇਦਾ ਕਾਗਜ਼ ਹੈਗੇ ਜੀ, ਫਿਰ ਵੀ ਸਾਨੂੰ ਨਹੀਂ ਰੱਖਿਆ ਜਾ ਰਿਹਾ ਜੀ।
ਮਤਲਬ ਡਿਗਰੀ ਕਰਕੇ ਵੀ ਤੁਹਾਨੂੰ ਨਹੀਂ ਰੱਖਿਆ ਜਾ ਰਿਹਾ, ਉਹ ਬਿਨਾਂ ਡਿਗਰੀ ਤੋਂ ਹੀ ਉਹਨਾਂ ਨੂੰ ਪੱਕਾ ਕਰਤਾ।
ਹਾਂਜੀ, ਉਹਨਾਂ ਨੂੰ ਠੇਕੇਦਾਰੀ ਬੇਸ ਤੇ ਹੀ ਉਹ ਪੁਰਾਣੇ ਟਾਈਮ ਤੋਂ ਲੱਗੇ ਹੋਏ ਆ। ਜਿਹੜੇ ਉਹਨਾਂ ਨੇ ਕੇਸ ਲਾਇਆ ਸੀ, ਉਹਨਾਂ ਨੂੰ ਉਹਦੇ ਬੇਸ ਤੇ ਹੀ ਉਹਨਾਂ ਨੂੰ ਪੱਕਾ ਕਰ ਦਿੱਤਾ ਗਿਆ। ਉਹਨਾਂ ਕੋਲ ਕੋਈ ਡਿਪਲੋਮਾ ਨਹੀਂ ਸੀਗਾ, ਕੋਈ ਡਿਗਰੀ ਨਹੀਂ ਸੀ, ਕੁਛ ਨਹੀਂ ਸੀਗਾ। ਸਾਡੇ ਕੋਲ ਤਾਂ ਬਕਾਇਦਾ ਡਿਪਲੋਮੇ ਹੈਗੇ ਆ, ਸਾਡੇ ਕੋਲ ਬਕਾਇਦਾ ਟ੍ਰੇਨਿੰਗ ਹੈਗੀ ਹੈ ਇਸ ਸਾਲ ਦੀ। ਸਾਡੀਆਂ ਫਿਰ ਵੀ ਮੰਗਾਂ ਨੂੰ ਪੂਰਾ ਨਹੀਂ ਕਰਿਆ ਜਾ ਰਿਹਾ ਜੀ। ਸਾਡੇ ਸਰਟੀਫਿਕੇਟ ਅੱਜ ਫਿਰ ਮਿੱਟੀ ਹੈਗੇ ਆ। ਅਗਰ ਬਿਨਾਂ ਉਹ ਯਾਨੀ ਕਿ ਸਰਟੀਫਿਕੇਟਾਂ ਤੋਂ ਠੇਕੇਦਾਰੀ ਦੇ ਬੇਸ ਤੇ ਲੱਗ ਕੇ ਪੱਕੇ ਹੋ ਸਕਦੇ ਆ, ਫਿਰ ਸਾਡੀ ਪੜ੍ਹਾਈ ਕੀਤੀ ਦਾ ਫਿਰ ਅੱਜ ਫਾਇਦਾ ਕੀ? ਸਾਡੇ ਪੇਪਰ ਕਲੀਅਰ ਕਰਨ ਦਾ ਫਾਇਦਾ ਕੀ ਹੋਇਆ ਸਾਨੂੰ? ਤੇ ਸਰਕਾਰ ਕਹਿੰਦੀ ਹੈ ਅਸੀਂ 50,000 ਭਰਤੀਆਂ ਕੱਢਤੀਆਂ, 50,000 ਭਰਤੀਆਂ ਐਵੇਂ ਹੀ ਪੂਰੀਆਂ ਕਰੀਆਂ ਹੋਣੀਆਂ, ਜਿਵੇਂ ਕਿ ਸਾਡੀਆਂ ਪੋਸਟਾਂ ਦੇ ਵਿੱਚੋਂ ਹਰ ਵਾਰੀ ਬੈਕਲੋਗ ਲੋਕ 'ਚ ਪੋਸਟਾਂ ਪਾ ਕੇ ਕਹਿ ਦਿੰਦੇ ਆ ਕਿ ਝੂਠਾ ਅਸੀਂ ਭਰਤੀ ਇੰਨੀ ਪੂਰੀ ਕਰਤੀ। ਐਵੇਂ ਤਾਂ ਮੈਨੂੰ ਲੱਗਦਾ 10,000 ਵੀ ਭਰਤੀਆਂ ਪੂਰੀਆਂ ਨਹੀਂ ਹੋਈਆਂ ਹੋਣੀਆਂ ਹੈਗੀਆਂ। ਹਰ ਵਾਰੀ ਐਵੇਂ ਹੀ ਕਿਹਾ ਜਾਂਦਾ ਸਰਕਾਰ ਦੀ ਤਰਫੋਂ। ਪੰਜਾਬ 'ਚ ਅੱਜ ਦੇ ਟਾਈਮ 'ਚ ਇਹ ਜਿਹੀ ਕੋਈ ਵੀ ਸਿੰਗਲ ਭਰਤੀ ਨਹੀਂ ਗੀ ਜਿਹੜਾ ਬਿਨਾਂ ਧਰਨੇ ਤੋਂ ਕੰਪਲੀਟ ਹੋਈ ਹੋਵੇ। ਹਰ ਬੰਦਾ ਪੜ੍ਹਿਆ ਲਿਖਿਆ ਭਟਕਦਾ ਫਿਰਦਾ ਹੈ, ਪਹਿਲਾਂ ਪੇਪਰ ਕਲੀਅਰ ਕਰਦਾ। ਪੇਪਰ ਕਲੀਅਰ ਕਰਨ ਤੋਂ ਪਹਿਲਾਂ ਹੀ ਬੰਦੇ ਨੂੰ ਅੱਜ ਦੇ ਟਾਈਮ ਸੋਚ ਲੈਣਾ ਚਾਹੀਦਾ ਹੈ ਕਿ ਮੇਰਾ ਪੇਪਰ ਕਲੀਅਰ ਹੋਊਗਾ ਤੇ ਮੈਨੂੰ ਨਾ ਚੁੱਪ ਕਰਕੇ ਧਰਨੇ ਵਾਲੇ ਵਾਸਤੇ ਮੇਰੇ ਬੰਦੇ ਇਕੱਠੇ ਕਰਨੇ ਮੈਂ ਅੱਜ ਤੋਂ ਸ਼ੁਰੂ ਕਰਦਾ। ਧਰਨੇ ਤੋਂ ਬਿਨਾਂ ਮੇਰਾ ਹੱਲ ਨਹੀਂ ਹੋਣਾ ਹੈਗਾ। ਧਰਨੇ ਤੋਂ ਬਿਨਾਂ ਮੈਂ ਜੁਆਇਨਿੰਗ ਲੈਟਰ ਨਹੀਂ ਲੈ ਸਕਦਾ। ਪਹਿਲਾਂ ਇਹਨਾਂ ਨੇ ਟੀਚਰ ਕੁੱਟੇ, ਉਸ ਤੋਂ ਬਾਅਦ ਸਾਨੂੰ ਕੁੱਟਿਆ, ਠੀਕ ਹੈ, ਉਸ ਤੋਂ ਬਾਅਦ ਕਈਆਂ ਨੂੰ ਕੁੱਟਿਆ, ਪਰ ਕੋਈ ਵੀ ਭਰਤੀ ਹੈ ਜੀ ਪੰਜਾਬ ਦੀ ਅੱਜ ਦੀ ਨਹੀਂ ਗੀ ਕਿ ਜਿਹੜੀ ਬਿਨਾਂ ਧਰਨੇ ਤੋਂ ਕੰਪਲੀਟ ਹੋਈ ਹੋਵੇ। ਤੇ ਫਿਰ ਪੰਜਾਬ ਸਰਕਾਰ ਤਾਂ ਕਹਿੰਦੀ ਹੈ ਤੁਸੀਂ ਮਿਹਨਤ ਕਰੋ, ਤੁਹਾਡੇ ਨੰਬਰ ਚੰਗੇ ਆਣ, ਤੁਹਾਨੂੰ ਨੌਕਰੀ ਦੇਵਾਂਗੇ। ਆਹੀ ਨੌਕਰੀਆਂ ਤੁਹਾਡੀਆਂ ਧਰਨਿਆਂ ਨਾਲ ਹੀ ਨੌਕਰੀਆਂ ਹੈਗੀਆਂ, ਧਰਨਿਆਂ ਨਾਲ ਤਾਂ ਨੌਕਰੀਆਂ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ।
ਕੀ ਲੱਗਦਾ ਕਿ ਪੜ੍ਹਾਈ ਦੇ ਨਾਲ ਨਾਲ ਧਰਨੇ ਦਾ ਵੀ ਕੋਰਸ ਕਰਨਾ ਪਊਗਾ?
ਹਾਂਜੀ, ਧਰਨੇ ਦਾ ਵੀ ਜ਼ਰੂਰ ਕੋਰਸ ਕਰਨਾ ਪਊਗਾ। ਅੱਜ ਦੇ ਟਾਈਮ ਆਪਾਂ ਨੂੰ ਵਿਖੀ ਜਾਂਦਾ ਹੈ, ਪੇਪਰ ਕਲੀਅਰ ਕਰਨ ਤੋਂ ਪਹਿਲਾਂ ਧਰਨੇ ਦੀ ਪਹਿਲਾਂ ਹੀ ਸੋਚਾਂ ਚੱਲ ਪੈਂਦੀਆਂ ਨੇ। ਸਾਨੂੰ ਇਸ ਚੀਜ਼ ਪਿੱਛੇ ਸਰਕਾਰ ਛੋਟੀ ਜਿਹੀ ਗੱਲ ਤੇ ਐਵੇਂ ਕਵੇਗੀ, ਲਾਸਟ ਤੇ ਆ ਕੇ ਵੈਰੀਫਿਕੇਸ਼ਨ 'ਚ ਬਾਹਰ ਕੱਢ ਦੇਵੇਗੀ। ਧਰਨੇ ਦਾ ਕੋਰਸ ਵੀ ਕਰਨਾ ਪਵੇਗਾ ਨਾਲ। ਸਰਕਾਰ ਨੂੰ ਮੇਰੀ ਅਪੀਲ ਹੈਗੀ ਹੱਥ ਜੋੜ ਕੇ, ਜਿੱਥੇ ਵੀ ਯੂਨੀਵਰਸਿਟੀਆਂ ਬਣੀਆਂ, ਜਿੱਥੇ ਵੀ ਆਈਟੀਆਈ ਬਣੀਆਂ, ਉਹਦੇ ਵਿੱਚ ਧਰਨੇ ਦੀ ਟ੍ਰੇਡ ਇੱਕ ਹੋਰ ਜਾਰੀ ਕਰ ਦਿੱਤੀ ਜਾਵੇ, ਜੋ ਕਿ ਅਸੀਂ ਪੜ੍ਹਾਈ ਦੇ ਨਾਲ ਨਾਲ ਉਹ ਵੀ ਐਕਸਪੀਰੀਅੰਸ ਲੈਂਦੇ ਰਹੀਏ ਕਿ ਧਰਨੇ ਕਰ ਕਰਕੇ ਐਕਸਪੀਰੀਅੰਸ ਲੈ ਲੈ ਕੇ ਕਿਵੇਂ ਅਸੀਂ ਆਪਦੇ ਜੁਆਇਨਿੰਗ ਲੈਟਰ ਲਈਏ।